ਜੀ ਪੂਰਨਪੱਟੀ ਕੋਲ ਬੱਸ ਤੇ ਆ ਰਹੇ ਸੀ ਅਰਨੀ ਵਾਲੇ ਤੋਂ, ਸਵਾਰੀ ਹੈਗੀ ਆ, ਮਲੋਟੋ ਬੱਸ ਆ ਰਹੀ ਸੀ ਤੇ ਐਕਸੀਡੈਂਟ ਹੋਇਆ ਕੈਂਟਰ ਨਾਲ, ਆਮਨੋ ਸਾਹਮਣੇ ਬਹੁਤ ਤਕੜਾ ਐਕਸੀਡੈਂਟ ਹੋਇਆ ਜੀ, ਜਿਹਦੇ ਵਿੱਚ ਕੈਂਟਰ ਵਾਲੇ ਦੀ ਤਾਂ ਮੌਕੇ ਤੇ ਹੀ ਕਹਿੰਦੇ ਨੇ ਡੈਥ ਹੋ ਗਈ ਹੈ ਤੇ ਬਾਕੀ ਵੀ ਸਵਾਰੀਆਂ ਸਾਰੀਆਂ ਹੀ ਬਹੁਤ ਜ਼ਿਆਦਾ, ਸਵਾਰੀਆਂ ਚੋਂ ਵੀ ਇੱਕ ਦੋ ਜਣੇ ਡੈਥ ਹੋ ਚੁੱਕੀ ਹੈ।
ਅੱਛਾ, ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਆ ਹੁਣੇ ਜਸਟ 10-15 ਮਿੰਟ ਪਹਿਲੇ ਦੀ।
ਇਹ ਕਿੰਨੇ ਜਣੇ ਹੁਣ ਇੱਥੇ ਲੈ ਕੇ ਆਏ ਨੇ?
ਇਹ ਤਾਂ ਸਾਰੇ ਹਾਲੇ ਆ 15-20 ਜਣੇ ਹੈਗੇ ਨੇ ਬੱਸ ਵਿੱਚ, ਸਾਰੇ ਹੀ ਆ ਰਹੇ ਨੇ।
ਅੱਛਾ।
ਕੌਣ ਲੈ ਕੇ ਪਹੁੰਚੇ ਜੀ ਇਹਨੂੰ?
ਆ ਜਿਹੜੀ ਟੀਮ ਸੜਕ ਤੇ ਛੱਡੀ ਹੁੰਦੀ ਹੈ।
ਐਸਐਸਐਫ?
ਹਾਂਜੀ।
ਅੱਛਾ, ਹੁਣ ਹਾਲਾਤ ਕਿਸ ਤਰ੍ਹਾਂ ਦੇ?
ਹਾਲਾਤ, ਹਾਂਜੀ, ਮੇਰੇ ਤਾਇਆ ਜੀ ਹੈਗੇ ਨੇ ਵਿੱਚ ਜੀ।
ਅੱਛਾ।
ਕੀ ਨਾਂ ਕੀ ਉਹਨਾਂ ਦਾ?
ਰਾਮ ਪ੍ਰਕਾਸ਼ ਜੀ ਕਟਾਰੀਆ।
ਠੀਕ ਨੇ ਹਾਲਾਤ?
ਨਹੀਂ ਜੀ, ਉਹਨਾਂ ਦਾ ਵੀ ਵਾਹ ਵੱਜੀ ਹੈ ਸੱਟ, ਹੁਣ ਦੇਖਦੇ ਹਾਂ।
ਕੀ ਕਰਕੇ ਹੋਇਆ ਸਰ ਇਹ ਐਕਸੀਡੈਂਟ?
ਟਾਹਲੀ ਵਾਲੇ ਤੋਰਲੇ ਪਾਸੇ ਹੋਇਆ ਜੀ।
ਕਿੰਨੇ ਕੁ ਲੋਕ ਜਿਹੜੇ ਘਾਇਲ ਹੋਏ ਆ?
ਤੇ ਕਹਿੰਦੇ ਤਾਂ ਸੁਣਿਆ ਵੀ ਭਾਈ ਬਾਅਦ ਚ ਆਏ ਆ, ਕਹਿੰਦੇ ਦੋ ਆਦਮੀ ਤਾਂ ਮੌਕੇ ਤੇ ਖਤਮ ਹੋ ਗਏ।
ਨਹੀਂ, ਕੀ ਹੋਇਆ ਕੀ ਹੈ ਜੀ, ਕਿੱਦਾਂ ਹੋਇਆ ਜੀ?
ਕੈਂਟਰ ਜਾ ਰਿਹਾ ਸੀ ਇਧਰੋਂ ਫਾਜ਼ਿਲਕਾ ਤੋਂ ਤੇ ਉਧਰੋਂ ਬੱਸ ਆ ਰਹੀ ਸੀ ਰੋਡਵੇਜ ਦੀ।
ਅੱਛਾ ਜੀ, ਕਿੰਨੇ ਕੁ ਸਵਾਰੀਆਂ ਸੀਗੀਆਂ ਵਿੱਚ ਜੀ?
ਸਵਾਰੀਆਂ ਤਾਂ ਬੱਸ ਪਤਾ ਹੀ ਹੁੰਦਾ ਆਪਾਂ ਨੂੰ, 52 ਤਾਂ ਹੁੰਦੀਆਂ ਹੀ ਆ।
ਅੱਛਾ, ਤੇ ਕਿੰਨੇ ਕੁ ਲੋਕ ਫੱਟੜ ਹੋਏ ਨੇ ਜੀ?
ਉੱਥੇ ਕਹਿੰਦੇ ਵੀ 8-10 ਹੋਰ ਫੱਟੜ।
ਨਹੀਂ, ਹੁਣ ਉੱਥੇ ਮੌਕੇ ਤੇ ਕਿਸ
ਨਹੀਂ, ਉਹਨਾਂ ਨੂੰ ਭੇਜੀ ਜਾਂਦੇ ਆ, ਜੇ ਕੋਈ ਬਠਿੰਡੇ ਭੇਜਤਾ, ਕੋਈ ਇੱਥੇ ਹੀ ਇੱਧਰ ਲੈ ਆਉਂਦੇ।
ਅੱਛਾ, ਮਤਲਬ ਕਿੰਨੇ ਮੌਤ ਕਿੰਨੇ ਜਣੇ ਦੀ?
ਦੋ ਜਣਾਂ ਦੀ ਦੱਸਦੇ, ਦੋ ਜਣੇ।
ਦੋ ਜਣੇ ਦੀ ਮੌਤ ਹੋਈ।
ਦੱਸਿਆ ਜਾ ਰਿਹਾ ਵੀ ਡਰਾਈਵਰ ਤੇ ਜਿਹੜਾ ਕੈਂਟਰ ਦਾ ਡਰਾਈਵਰ, ਉਸ ਦੀ ਵੀ ਮੌਕੇ ਦੇ ਉੱਪਰ ਮੌਤ ਹੋ ਗਈ।
ਨਹੀਂ, ਮੌਤ ਨਹੀਂ ਹੋਈ, ਉਹ ਬੱਸ ਦੇ ਡਰਾਈਵਰ ਨੂੰ ਕੱਢੀ ਜਾ ਰਹੀ ਸੀ ਹੁਣ।
ਨਹੀਂ, ਹੁਣ ਤੁਸੀਂ ਕਿਹਨੂੰ ਲੈ ਕੇ ਆਏ ਜੀ?
ਵਿੱਚ ਫਸੇ ਹੋਏ ਆ।
ਅਸੀਂ ਬੀਬੀ ਆ ਸ਼ੀਲਾ।
ਹਾਂ।
ਸ਼ੀਲਾ, ਉਹਦੇ ਘਰ ਨਾਲ ਗੁਪਤਾ ਹੈ, ਦਾਣਾ ਮੰਡੀ ਰਹਿੰਦੇ ਵਿਚਾਰੇ, ਝੁੱਗੀ 'ਚ ਰਹਿੰਦੇ, ਉਹਨਾਂ ਨੂੰ ਲੈ ਕੇ ਆਏ।
ਇਹ ਤੁਹਾਡੀ ਆਪਣੀ ਗੱਡੀ ਹੈ?
ਹਾਂਜੀ।
ਤੁਸੀਂ ਆਪ ਲੈ ਕੇ ਆਏ ਹੋ?
ਹਾਂਜੀ, ਪ੍ਰਾਈਵੇਟ ਗੱਡੀ ਸਾਡੀ ਹੈ।
ਨਹੀਂ, ਤੁਸੀਂ ਕਿੱਥੇ ਜਾ ਰਹੇ ਸੀਗੇ ਜੀ?
ਮੈਂ ਤਾਂ ਡਿਊਟੀ ਹੈ ਜੀ ਅਰਨੀ ਵਾਲੇ।
ਅੱਛਾ, ਅਰਨੀ ਵਾਲੇ
ਹਾਂ, ਮੈਂ ਅਰਨੀ ਵਾਲੇ ਥਾਂ ਮੌਜੂਦਾ ਹਾਜ਼ਰ ਸੀਗਾ ਜੀ।
ਕਾਫੀ ਭਿਆਨਕ ਹਾਦਸਾ ਨਹੀਂ ਕਾਫੀ
ਬੱਸ ਦੇ ਵਿੱਚ ਹੀ 52 ਤਾਂ ਹੁੰਦਾ ਹੀ ਅਗਾਂਹ, ਤੁਸੀਂ ਵੇਖ ਲਓ ਹਿਸਾਬ।
ਨਹੀਂ, ਕਾਫੀ ਕਾਫੀ ਭਿਆਨਕ ਹਾਦਸਾ ਸੀ।
ਪੂਰਾ ਭਿਆਨਕ ਹਾਦਸਾ।
ਸ਼ਾਮ ਦਾ ਸਮਾਂ, ਲੋਕ ਆਪਣੇ ਕੰਮ ਧੰਦੇ ਤੋਂ ਘਰ ਜਾਂਦੇ ਨੇ।
ਨਹੀਂ, ਆਮਨੇ ਸਾਹਮਣੇ ਦੀ ਟੱਕਰ ਹੈ ਸਰ?
ਆਮਨ ਸਾਹਮਣੇ ਟੱਕਰ ਆਈ।
ਬਿਲਕੁਲ ਆਮਨੇ ਸਾਹਮਣੇ। ਸਾਰੇ ਕਿੰਨੀਆਂ ਕੁ ਸਵਾਰੀਆਂ ਹੋਣਗੀਆਂ ਅੰਦਾਜ਼ੇ ਦੇ ਤੌਰ ਤੇ ਜਿਹੜੀਆਂ ਜ਼ਖਮੀ ਹੋਈਆਂ ਨੇ ਜੀ?
ਸਰ, ਮੌਕੇ ਤੇ ਪਤਾ ਨਹੀਂ ਲੱਗਾ, 15 ਕੁ ਤਾਂ ਕਰੀਬ 15 ਕੁ ਹੈ।
ਵੀ ਅਚਾਨਕ ਭਗਦੜ ਮਚ ਗਈ ਤਾਂ ਪਤਾ ਹੀ ਨਹੀਂ।
ਭਗਦੜ ਮਚ ਗਈ ਬਹੁਤ ਉੱਥੇ।
ਹਾਂਜੀ, ਹੋਰ ਹੈਗੇ ਨੇ ਉੱਥੇ ਜੀ?
ਹੁਣ ਨਹੀਂ, ਭੇਜੀ ਜਾਂਦੇ ਆ।
ਨਹੀਂ, ਉੱਥੇ ਜ਼ਖਮੀ ਹੈਗੇ ਨੇ?
ਓਕੇ ਜੀ, ਭੇਜੀ ਜਾਂਦੇ।
ਮਲਕੀਤ ਸਿੰਘ ਜੀ ਨਾਲ।